ਕਿ ਜਿਹਦੇ ਕੋਲੇ 4 ਪੀ ਹੈਗੇ ਆ ਉਹ ਤਾਂ ਜੇਲ੍ਹ 'ਚ ਵੀ ਰਾਜਾ ਹੀ ਆ ਜੇਲ੍ਹ 'ਚ ਰਾਜੇ ਹੁੰਦੇ ਆ ਹਾਂ ਰਾਜੀ ਬਿਲਕੁਲ ਬਾਈ ਕਿਹੜੇ ਇਨਸਾਨ ਕੋਲ ਫੋਨ ਚੱਲਦਾ ਵੱਡਾ ਫੋਨ ਚੱਲਦਾ ਉਹ ਹੀ ਸਮਝ ਲਓ ਵੀ ਤੁਸੀਂ ਬਾਹਰ ਸਰਕਾਰ ਚ ਲਾਈ ਜਾਂਦਾ ਜੇਲ੍ਹ ਦੇ ਅੰਦਰ ਬੈਠਾ ਹਾਂ ਜਿਹੜੇ ਇਨਸਾਨ ਕੋਲੇ ਫੋਨ ਚੱਲਦਾ ਕਿਉਂਕਿ ਹੁਣ ਜਿਹੜੇ ਇਨਸਾਨ ਕੋਲ ਨਹੀਂ ਫੋਨ ਲੋਕਾਂ ਨੇ ਬੇਨਤੀਆਂ ਕਰਨੀਆਂ ਬਾਈ ਕਰੇ ਗੱਲ ਕਰਨੀਆਂ ਪੀਸੀਓ ਹੁੰਦੇ ਆ ਜੇਲਾ ਜਣਾ ਪਰ 5 ਮਿੰਟ ਗੱਲ ਹੁੰਦੀ ਆ 5 ਮਿੰਟਾਂ 'ਚ ਬੰਦਾ ਬਸ ਕੱਲਾ ਇੰਨੀ ਕਹਿ ਸਕਦਾ ਵੀ ਆਹ ਕਾਰਡ 'ਚ ਪੈਸੇ ਪਾ ਦਿਓ ਇਦਾਂ ਅੰਕ ਲੋ ਤੇ ਜਿਹੜੇ ਮਲੇਫੋਨ ਹੁੰਦੇ ਆ ਬਥੇਰੀਆਂ ਕੋਲੇ ਪੀਜਨਾ ਕੋਲੇ 4 ਪੀ ਉਹਨਾਂ ਦੇ ਥੱਲੇ ਵੀ ਬੰਦੇ ਵੀ ਹੁੰਦੇ ਆ ਉਹਨਾਂ ਨੂੰ ਰੋਟੀ ਵੀ ਬੈਠਾ ਨੂੰ ਮਿਲਦੀ ਆ ਜੇਲ੍ਹ ਚ ਪੂਰੀ ਦਾਦਾਗਿਰੀ ਜਿਵੇਂ ਫਿਲਮਾਂ ਚ ਦੇਖਦੇ ਨੇ ਚਲਦੀ ਆ ਚਲਦੀ ਗਰੁੱਪ ਬਾਜੀ ਹੁੰਦੀ ਆ ਇੱਕ ਜੇਲ੍ਹ ਦੇ ਵਿੱਚ ਦੋ ਦੋ ਗਰੁੱਪ ਦਾ ਹੁੰਦੇ ਆ ਇੱਕ ਦੂਸਰੇ ਪਾਸੇ ਦੇ ਚੱਕਰ ਬਣੇ ਹੁੰਦੇ ਆ ਜੇਲ੍ਹ ਦੇ ਵਿੱਚ ਇੱਕ ਚੱਕਰ ਤੋਂ ਦੂਜੇ ਪਾਸੇ ਹੁੰਦਾ ਇੱਕ ਚੱਕਰ ਤੋਂ ਦੂਜੇ ਪਾਸੇ ਹੁੰਦਾ ਜੇਲ੍ਹ ਦੇ ਅੰਦਰ ਸਿਆਸਤ ਬੜੀ ਤਕੜੀ ਆ ਖਾਸ ਕਰ ਗੈਂਗਸਟਰਾਂ ਦੀ ਗੈਂਗਸਟਰਾਂ ਦੇ ਥੜੇ ਬਣੇ ਹੋਏ ਆ ਬਿਲਕੁਲ ਜੀ ਉਹ ਹਰ ਵੇਲੇ ਇੱਕ ਦੂਜੇ ਦੀ ਜਾਣਦੇ ਸਾਰੂ ਬਣੇ ਹੁੰਦੇ ਆਣੇ ਬਿਲਕੁਲ ਜੀ ਹੁਣ ਜਿੱਦਾਂ ਪੇਛੀ ਤੇ ਜਾਣਾ ਕਿਸੇ ਨਾਲ ਕਿਸੇ ਨੇ ਜੇ ਮੰਨ ਲਓ ਪਰਲੇ ਗਰੁੱਪ ਵਾਲਾ ਕੋਈ ਪੇਛੀ ਆ ਇਕੱਲਾ ਆਇਆ ਹੋਇਆ ਔਰ ਲਿਆਂ ਨੂੰ ਪਤਾ ਲੱਗ ਗਿਆ ਇਹਨੇ ਚੱਲ ਜਾਣਾ ਪੱਤੀਆਂ ਲੈ ਕੇ ਚੱਲੂ ਵੱਢਣੇ ਆ ਜੀਲ ਦੇ ਵਿੱਚ ਤਾਂ ਵੱਧ ਕੰਮ ਚੱਲਦਾ ਕਿਨੇ ਕੁ ਲਾਈਆਂ ਦੇਖਿਆ ਤੁਸੀਂ ਜੀਲ 'ਚ ਉਹ ਦੇਖੀ ਜਾਂਦੇ ਦੇਖੀਆਂ ਟੁੱਲੂ ਹੁੰਦਾ ਵੀ ਦੇਖਿਆ ਮੈਂ ਉਹ ਕੀ ਹੁੰਦਾ ਟੁੱਲੂ ਹੁੰਦਾ ਮਤਲਬ ਮੰਨ ਲਾ ਵੀ ਜੀਲ ਦੀ ਜਿਹੜੀ ਮੁਲਾਜ਼ਮਾਂ ਕੰਟਰੋਲ ਖੋ ਬੈਠਦੇ ਜਦੋਂ ਉਹਨਾਂ ਦੇ ਹੱਥ ਹੀ ਰਹਿੰਦਾ ਟੁੱਲੂ ਮਤਲਬ ਇਹ ਬਾਰਲੀ ਬੋਸ ਹੁੰਦੀ ਆ ਨਾ ਨਹੀਂ ਨਹੀਂ ਜੀ ਅੱ ਵਾਰਲੀ ਪੁਲਸਾਂ ਦੀ ਉਹ ਵੀ ਮੇਰੇ ਯਾਰ ਦੋਸਤੀ ਦੇ ਮੁੰਡੇ ਜਿਨ੍ਹਾਂ ਨੇ ਕਰਾਇਆ ਸੀ ਮਤਲਬ ਇੰਨੀ ਜਦੋਂ ਜੇਲ੍ਹ ਦੇ ਪ੍ਰਸ਼ਾਸਨ ਦੇ ਹੱਥੋਂ ਗੱਲ ਨਿਕਲ ਗਈ ਵੀ ਹੁਣ ਸਾਡੇ ਤੋਂ ਕਾਬੂ ਨਹੀਂ ਹੁੰਦੇ ਵੀ ਲੜਾਈ ਇਸ ਲੈਵਲ ਦੀ ਹੋ ਗਈ ਫਿਰ ਬਾਹਰੋਂ ਪੁਲਸਾਂ ਆਉਂਦੀ ਬਾਹਰੋਂ ਆਉਂਦੀ ਫਿਰ ਉਹ ਫਿਰ ਜਨਤਾ ਨੂੰ ਜੰਗ ਵਰਗਾ ਮਾਹੌਲ ਹੁੰਦਾ ਉਹ ਪੂਰਾ ਹੀ ਹੁੰਦਾ ਫਿਰ ਆਈਟਾਂ ਹੰਡਲੇ ਚੱਲਦੇ ਪੂਰੇ ਤੇ ਇਹਦੇ ਮੁਲਾਜ਼ਮਾਂ ਐ ਸਰਸੁਰ ਪੜ ਜਾਂਦੇ ਵਿਚ ਰਹਿੰਦੇ ਸਾਧਾਂ ਦੇ ਵੀ ਪੜਦੇ ਹੁਣ ਜਿਹੜੇ 3-10 ਦੇ ਜੇਲ੍ਹ ਚ ਸਾਰੇ ਸਭ ਮੈਂ ਸਾਰਿਆਂ ਦੀ ਪੜਦੀ ਫਿਰ ਉਹ ਪਤਾ ਕੀ ਤੈਨਾਂ ਜਦੋਂ ਮੱਲਾ ਟੁੱਲੂ ਹੋ ਗਿਆ ਉਦੋਂ ਫਿਰ ਉਹਨਾਂ ਦੇ ਜਿਹੜੇ ਮੁਲਾਜ਼ਮ ਦੇ ਅੱਖ ਚ ਹੁੰਦੇ ਆ ਇਹ ਆ ਬੰਦੇ ਤੰਗ ਕਰਦੇ ਆ ਉਹ ਭਾਵੇਂ ਉਹ ਲੜਾਈ ਚ ਹੈ ਨਹੀਂ ਸੀ ਉਹ ਵੀ ਕੁੱਟੇ ਜਾਣਗੇ ਬਾਹਰ ਲੈ ਕੇ ਕਿਦੀ ਬਾਹ ਟੁੱਟੇ ਜਾਂ ਲੱਤ ਟੁੱਟੇ ਕੋਈ ਚੱਕਰ ਨਹੀਂ ਜੇਲ੍ਹ ਚ ਜਦੋਂ ਕੋਈ ਨਵਾਂ ਗੈਦੀ ਆਉਂਦਾ ਜਾਂ ਜੇਲ੍ਹ ਚ ਸਨੇਹ ਲੱਗ ਜਾਂਦੇ ਬਿਲਕੁਲ ਲੱਗ ਜਾਂਦੇ ਜਿਹਦੀ ਕਿਸੇ ਨਾਲ ਲੱਗਦੀ ਹੋਵੇ ਅਗਲਾ ਪਹਿਲੇ ਹੀ ਫੋਨ ਕਰ ਦਿੰਦਾ ਵੀ ਇੱਥਾਂ ਆਰੇ ਸਾਂਭ ਸਾਂਭ ਲਈ ਵੀ ਲੱਗ ਜਾਂਦੇ ਆ ਵੀ ਆਪਣਾ ਭਰਾ ਆ ਰਿਹਾ ਸਾਂਭਲਿਓ ਤੇ ਆ ਆਪਣਾ ਵੈਰੀ ਆ ਰ ਐਂਟੀ ਆ ਰਾ ਚਿਤ੍ਰਪਰੇਟ ਕਰਦੇ ਵੀ ਲੱਗ ਜਾਂਦੇ ਪਹਿਲਾਂ ਹੀ ਲੱਗ ਜਾਂਦੇ ਜੇਲ੍ਹ ਨੂੰ ਸੁਧਾਰ ਕਰਕੇ ਆ ਜਾਂਦਾ ਹੈ ਹੈ ਸੁਧਾਰ ਕਰ ਜੀ ਉਹ ਇਨਸਾਨ ਤੇ ਆਈ ਉਹਨੇ ਸੁਧਰਨਾ ਜਾਂ ਨਹੀਂ ਸੁਧਰ ਪਰ ਜੇਲ੍ਹ ਦੇ ਵਿੱਚ ਤਾਂ ਮਾਹੌਲ ਬਾਹਰ ਨਾਲੋਂ ਵੱਧ ਖਰਾਬ ਆ ਜਿਵੇਂ ਤੁਸੀਂ ਦੱਸ ਰਹੇ ਮਾਹੌਲ ਜਿਆਦਾ ਖਰਾਬ ਆ ਪਰ ਇਨਸਾਨ ਤੇ ਆਈ ਜਿਨੇ ਜਿਹਨੂੰ ਆਪਣਾ ਘਰ ਦੀਦਾ ਉਹ ਕਦੇ ਵੀ ਹੋਣੀ ਹੋਗਾ ਇਹ ਇਨਸਾਨਾਂ ਨੂੰ ਪਤਾ ਵੀਰ ਮੇਰੇ ਘਰ ਦਾ ਹਾਲਾਤ ਆ ਹਨਾ ਮੇਰੇ ਘਰ ਦੇ ਰੋਂਦੇ ਹੋਣਗੇ ਜਿਹੜਾ ਸਾਨ ਸਾਰਾ ਦਿਨ ਇਹੀ ਚੀਜ਼ ਸੋਚਦਾ ਹੋਊਗਾ ਹਨਾ ਪੀਰ ਮੇਰਾ ਪਿਓ ਇਦਾਂ ਕਰਕੇ ਮਿਹਨਤ ਕਰਦਾ ਹਨਾ ਲੋਕ ਆ ਗੱਲਾਂ ਕਹਿੰਦੇ ਆ ਮਗਰੋ ਜੀ ਮੈਂ ਆਪਣੇ ਤੇ ਲਾ ਕੇ ਦੱਸਦਾ ਜਿਹੜੇ ਵੀ ਮੇਰੇ ਘਰ ਦੇ ਨੇ ਸੁਣੀਆਂ ਲੋਕਾਂ ਦੀ ਹਨਾ ਤੇ ਵੀ ਘਰ ਦੇ ਨੂੰ ਆਇਆ ਹੁੰਦਾ ਵੀ ਲੋਕ ਕਹਿੰਦੇ ਵੀ ਕ੍ਰਾਈਮਨਲ ਤੁਹਾਡਾ ਮੁੰਡਾ ਜੇ ਉਹ ਮੈਂ ਉਹਨਾਂ ਚੀਜ਼ਾਂ ਦੇ ਵੀ ਮੈਂ ਕੱਲੀ ਕੱਲੀ ਚੀਜ਼ ਤੇ ਗਾਣਾ ਲਿਖਿਆ ਹੋਇਆ ਕਹਿੰਦਾ ਵੀ ਜੇਲ੍ਹ ਚੋਂ ਬੰਦਾ ਗਿਆ ਉਹਦੇ ਅੰਦਰ ਜੇਲ੍ਹ ਚ ਜਾਂਦੇ ਸਰ ਮੰਨ ਲਓ ਕੋਈ ਛੋਟਾ ਸਮੇਂ ਆ ਗਿਆ ਕੁਝ ਵੀ ਚੱਲ ਗਿਆ ਕੋਈ ਨਸ਼ ਲਿੰਕ ਬੰਦੇ ਹੀ ਉਹ ਫਰੋਹੀ ਚੀਜ਼ ਆ ਵੀ ਉਹਨੂੰ ਪਤਾ ਹੁੰਦਾ ਵੀ ਮੈਂ ਆ ਕੰਮ ਕਰ ਰਿਹਾ ਜਿਹੜੇ ਹੁਣ ਬਲੈਕੀ ਬਲੈਕ ਕਰ ਰਹੇ ਉਹਨੇ ਤਾਂ ਆਪਣਾ ਸਰਕਲ ਬਣਾਉਣਾ ਹੀ ਅੰਦਰ ਜਾ ਕੇ ਜੇਲ੍ਹ ਦੇ ਅੰਦਰ ਲੜਾਈਆਂ ਤੇ ਵੀ ਗੀਤ ਲਿਖੇ ਜੇਲ੍ਹ ਦੇ ਅੰਦਰ ਸਾਰੇ ਜਿਹੜੇ ਆ ਪਰਚੇ ਪੁਰਚੇ ਵਾਲੇ ਗਾਣੇ ਆਏ ਆਪਣੇ ਸਾਰੇ ਉਹ ਜੇਲ੍ਹ ਦੇ ਅੰਦਰ ਸੋਲਗੇ ਹੀ ਹੈ ਬਸ ਸਮਝ ਲਓ ਕਿੰਨਿਆਂ ਦੇ ਗੁੱਟ ਵੱਡੇ ਸਿਰ ਕਿੰਨਿਆਂ ਦੇ ਪਾੜੇ ਨਹੀਂ ਹਾਲੇ ਤੱਕ ਵੀ ਲਾ ਪਤਾ ਜਿਹੜੇ ਗੱਡੀ ਚਾੜੇ ਨਹੀਂ ਅਖਬਾਰਾਂ ਵਾਲੇ ਭੇਦੇ ਜੱッセ ਦੇ ਖੋਲੀ ਜਾਂਦੇ ਆ ਮੈਂ ਵੈਰੀ ਚੁੱਪ ਕਰਾਦੇ ਨਹੀਂ ਪਰਚੇ ਬੋਲੀ ਜਾਂਦੇ ਆ ਪਰਚਾ ਭੋਜਨ ਦਾ ਬੈਰੀ 10 ਮਿੰਟ ਲਈ ਚੁੱਪ ਹੋ ਜਾਂਦਾ ਜੀ ਉਹ ਬਾਈ ਦੀ ਸਿਰ ਚ ਕੇ ਪਰ ਪਰਚੇ ਬੋਲਦੇ ਰਹਿੰਦੇ ਤੁਹਾਡੇ ਗਾਣਿਆਂ ਦੇ ਵਿੱਚ ਹਾਂਜੀ ਪੂਰਾ ਚੱਕਵਾ ਮਾਹੌਲ ਆ ਪਰ ਸਧਾਰਨ ਜ਼ਿੰਦਗੀ ਤੁਸੀਂ ਬਰਾਬਰ ਬੱਬ ਕਰਦੇ ਹੋ ਮੈਂ ਸਭ ਕੁਝ ਹੀ ਲਿਖਿਆ ਜੀ ਮੈਂ ਜਿੱਦਾਂ ਹੁਣ ਹੁਣ ਦੱਸ ਰਿਹਾ ਵੀ ਪਿੰਡ ਦੇ ਲੋਕ ਕਹਿੰਦੇ ਕ੍ਰਿਮੀਨਲ ਆ ਤੁਹਾਡਾ ਮੁੰਡਾ ਇਹ ਉਹਨਾਂ ਚੀਜ਼ਾਂ ਦੇ ਵੀ ਗਾਣੇ ਲਿਖਿਆ ਦੀ ਕ੍ਰਿਮਿਨਲ ਲਿਸਟ 'ਚ ਨਾਮ ਹੋ ਗਿਆ ਨਹੀਂ ਹੁੰਦਾ ਹੁੰਦਾ ਯੱਟ ਬਦਨਾਮ ਹੋ ਗਿਆ ਮੈਨੂੰ ਉਹ ਵੀ ਕਹਿੰਦੇ ਕਦੋਂ ਤੂੰ ਤਬਾਹੀ ਕਰਨੀ ਜਿਹੜੇ ਆਖਦੇ ਹੁੰਦੇ ਸੀ ਚੱਕਾ ਜਾਮ ਹੋ ਗਿਆ ਜੇ ਥੋੜਾ ਜਿਹਾ ਤੂੰ ਕਰਦੀ ਸਬਰ ਚੱਲੀਏ ਨਹੀਂ ਤੈਨੂੰ ਬੜਾ ਕੁਝ ਮਿਲਣਾ ਸੀ ਆਮ ਤੋਂ ਮੇਰੀ ਬੇਬੇ ਨੂੰ ਤਾਂ ਮਾਣ ਹੋਣਾ ਇਸੇ ਹੀ ਗੱਲ ਦਾ ਨਹੀਂ ਮੇਰਾ ਪਿੰਡ ਹੋ ਮਸ਼ਹੂਰ ਮੇਰੇ ਨਾਮ ਤੋਂ ਪਿੰਡ ਵਾਲੇ ਮਾਣ ਕਰਦੇ ਜੇ ਤੁਹਾਡੇ ਨਾਮ ਦੇ ਨਾਲ ਪਿੰਡ ਦਾ ਨਾਮ ਆਉਂਦਾ ਜਦੋਂ ਮੈਂ ਕੋਈ ਵੀ ਗਾਣਾ ਕਰਦਾ ਹਾਂ ਜਿਹੜੇ ਗਾਣੇ 'ਚ ਮੇਰੇ ਪਿੰਡ ਦਾ ਨਾਂ ਹੈਗਾ ਉਹਦੇ ਤੁਸੀਂ ਕਮੈਂਟ ਵੜ ਕੇ ਦੇਖੋ ਮੇਰੇ ਪਿੰਡ ਵਾਲਿਆਂ ਦੇ ਸਭ ਤੋਂ ਜ਼ਿਆਦਾ ਆਉਂਗੇ ਤੇ ਜਿਹੜੀ ਗਾਣੇ ਚ ਮੰਨ ਲਓ ਮੈਂ ਕੱਲਾ ਆਵਦਾ ਨਾਮ ਪਾ ਲੈਣਾ ਉਹ ਚ ਪਿੰਡ ਵਾਲੇ ਮੈਨੂੰ ਕਹਿੰਦੇ ਵੀ ਯਾਰ ਪਿੰਡ ਦਾ ਨਾਮ ਪਾਇਆ ਕਰ ਉਮਰ ਲੱਗੀ ਯਾਰ ਗਾਣਾ ਹੀ ਇਦਾਂ ਦਾ ਜਿੱਦਾਂ ਰੱਖਦਾ ਫਿਰ ਮੈਂ ਗਾਣਾ ਸੀ ਉਹ ਮੈਂ ਅੱਧਾ ਕਿਤਾ 2017 ਚ ਲਿਖਿਆ ਸੀ ਹੂੰ ਤੇ ਅੱਧਾ ਕਿ ਜਦੋਂ ਮੈਂ ਵਿਆਹ ਦੇ ਕਾਰਡ ਵੰਡਦਾ ਫਿਰਦਾ ਹੁਣ ਉਹ ਗਾਣਾ ਹੋਲ ਸਾਈਡਰ ਰਮੈਂਟਿਕ ਸ ਆ ਹੂੰ ਹੂੰ ਤੇ ਮੈਨੂੰ ਕਹਿੰਦੇ ਵੀ ਇਦਾਂ ਕਿ ਆਮਨ ਦਾ ਫੋਨ ਆਇਆ ਇਦਾਂ ਕਰਕੇ ਕਹਿੰਦਾ ਜਿ세 ਗਾਣਾ ਪੂਰਾ ਕਰ ਦੇ ਤੇ ਮੈਂ ਸ਼ੇਰਗੜ੍ਹ ਗਿਆ ਸੀ ਵਿਆਹ ਦੇ ਕਾਰਡ ਵੰਡਦਾ ਫਿਰਦਾ ਸੀ ਹੁਣ ਮੈਨੂੰ ਸਮਝ ਨਹੀਂ ਆਈ ਮੈਂ ਗਾਣਾ ਲਿਖਾਂ ਕਿਵੇਂ ਹਣਾ ਫਿਰ ਮੈਂ ਘਰ ਦੇ ਅੰਦਰ ਬਠੇ ਮੈਂ ਬਾਹਰ ਆ ਗਲੀ 'ਚ ਖੜਾ ਉੱਥੇ ਇੱਕ ਬੁੜੀ ਲੰਗੀ ਜਿਹਾ ਉਹਦੇ ਝਾਂਜਰਾ ਪਾਗਾ ਚਿੱਟਾ ਸੂਟ ਪਾਇਆ ਫਿਰ ਮੋਹ ਲੈਣਾ ਉਥੋਂ ਚੱਕੀਆਂ ਸੀ ਵੀ ਚਿੱਟੇ ਸੂਟ ਦਾ ਸ਼ੌਂਕ ਪਗਾ ਦੂੰਗਾ ਇੱਕ ਖੁੱਤੇ ਚੁੰਨੀ ਪਾ ਦੂੰਗਾ ਬਣਾ ਰੱਖੀ ਢੇਰੀ ਭੁਰਨਾ ਖੂਬ ਸੂਰਤ ਲੱਗेंगी ਨਹੀਂ ਪੜਾ ਰੱਖ ਮਰੀਆ ਸ਼ਰਮ ਓਬਜ਼ਰਵ ਓਬਜ਼ਰਵ ਕਰਦੇ ਹਾਂ ਤੁਸੀਂ ਕਾਫੀ ਕਈ ਵਾਰ ਤਾਂ ਦੰਗੇ ਵੀ ਜੇ ਕਿਸੇ ਨੇ ਕਹਿਤਾ ਵੀ ਜਿ세 ਆਪਾਂ ਨੂੰ 10 ਗਾਣੇ ਚਾਹੀਦੇ ਆ ਵੀ ਮਤਲਬ 2 ਕ ਘੰਟੇ ਚਾਹੀਦੇ ਆ ਦਵਾ ਫਿਰ ਮੈਨੂੰ ਐ ਹੋਊਗਾ ਮੈਨੂੰ 10 ਘੰਟੇ ਦੇਖਣ 10 ਗਾਣੇ ਦੇਖਣਗੇ 2 ਘੰਟੇ ਨਹੀਂ ਦੇਖਣਗੇ ਵੀ 2 ਘੰਟੇ ਚ ਲਿਖਣੇ ਆ ਫਿਰ ਮੈਨੂੰ ਐ ਹੋਊਗਾ ਉਸ ਮੈਂ ਲਿਖਦੇ ਆ ਸਟੋਰੀਆਂ ਕਿੱਥੋਂ ਆਣਗੀਆਂ ਮੈਨੂੰ ਕੁਝ ਕੁਝ ਵੀ ਨਹੀਂ ਪਤਾ ਲੱਗਦਾ ਮੈਂ ਬਸ ਆਪਣੀ ਜ਼ਿੰਦਗੀ ਬਾਰੇ ਸੋਚਣ ਲੱਗ ਜਾਂਦਾ ਵੀ ਯਾਰ ਮੇਰੇ ਨਾਲ ਆ ਹੋਇਆ ਮੈਨੂੰ ਆ ਕੁੜੀ ਛੱਡ ਗਈ ਇਦਾਂ ਹੋਇਆ ਇਦਾਂ ਫਿਰ ਜੇ ਤੁਹਾਡੀ ਜ਼ਿੰਦਗੀ ਚ ਜੇਲ ਨਾ ਹੁੰਦੀ ਜੇ ਮੇਰੀ ਜ਼ਿੰਦਗੀ ਚ ਜੇਲ ਨਾ ਹੁੰਦੀ ਤਾਂ ਜੇ ਮੇਰੀ ਜ਼ਿੰਦਗੀ ਚ ਜੇਲ ਨਾ ਹੁੰਦੀ ਤਾਂ ਮੈਂ ਟੇਲਰ ਹੁੰਦਾ ਤੇ ਉਹ ਕੁੜੀ ਨਾ ਆਉਂਦੀ ਜਾਂ ਜਿਹਦੇ ਨਾਲ ਮੈਂ ਵਿਆਹ ਕਰਾਇਆ ਉਹ ਕੁੜੀ ਨਾ ਹੁੰਦੀ ਫਿਰ ਮੈਂ ਕਦੇ ਲਿਖਣਾ ਨਹੀਂ ਸੀ ਤੇ ਜੇ ਮੈਂ ਕੁਝ ਵੀ ਬਣੂੰਗਾ ਹੁਣ ਮੈਂ ਆਪਣੇ ਘਰ ਵਾਲੀ ਦੀ ਕਹਿੰਦੀ ਬਣੂੰਗਾ ਕਿਉਂਕਿ ਉਹਦਾ ਸੁਪਨਾ ਵੀ ਮੈਂ ਕੁਝ ਨਾ ਕੁਝ ਕਰਾਂ ਬਣਾ ਬਸ ਕਿ ਜਿਹੜਾ ਅਪ ਬਦਨਾਮੀ ਮੇਰੇ ਨਾਮ ਨਾਲ ਜੁੜੀ ਹੋਈ ਹੈ ਹਟ ਜੇ ਕਿਸੇ ਹੱਬ ਨਾਲ ਤੇ ਮੈਨੂੰ ਵੀ ਹੁਣ ਆਇਆ ਵੀ ਮੈਂ ਹਟਾਉਂਗਾ ਮੈਂ ਉਹਦੇ ਗਾਣੇ ਲਿਖਿਆ ਸੀ ਉਹਨਾਂ ਨੇ ਸੱਤ ਰੰਗ ਦੀਆਂ ਟੀ-ਸ਼ਰਟਾਂ ਗਿਫਟ ਕੀਤੀਆਂ ਸੀ ਤੇ ਪੰਜ ਬੂਟਾਂ ਦੇ ਜੋੜੇ ਮੈਂ ਕੱਲੇ ਨੂੰ ਕੋਕੇ ਦਿੱਤੇ ਸੀ ਉਹ ਗੁਰੇ ਬਾਈ ਨੇ ਗਾਣਾ ਕਰਿਆ ਮੈਂ ਲਿਖਿਆ ਸੀ ਕਹਿੰਦਾ ਵੀ ਲਾਲ ਕਾਲੇ ਰੰਗ ਯਾਦ ਨੇ ਮੈਨੂੰ ਤੇਰਿਆਂ ਸੂਟਾਂ ਦੇ ਸੱਤ ਰੰਗ ਦੀਆਂ ਟੀ-ਸ਼ਰਟਾਂ ਪੰਜ ਜੋੜੇ ਬੂਟਾਂ ਦੇ ਤੂੰ ਕੀਤੀਆਂ ਗਿਫਟ ਮੈਂ ਕਾਲੇ ਕੋ ਕਹਿ ਦਿੱਤੇ ਸੀ ਤੇਰੀ ਹੋਣ ਸਕੋਰੇ ਸ਼ਰਤ ਦੇਉ ਜਿੰਦਵਾਰ ਸੋਣੀ ਨੀ ਜੇ ਤੂੰ ਨਾ ਹੁੰਦੀ ਜ਼ਿੰਦਗੀ ਵਿੱਚ ਨਸ਼ੇੜੀ ਹੁੰਦਾ ਮੈਂ ਤੇਰੇ ਕਰਕੇ ਬਣਿਆ ਹਾਂ ਕਲਾਕਾਰ ਸੋਣੀ ਨੀ 8.10 ਮਾਰਚ ਨੂੰ ਗੱਲ ਹੋਈ ਸੀ ਮੈਂ ਲਿਖਿਆ ਸੀ ਕਿੰਨਾ 10 ਮਹਾਰਚ ਤੋਂ ਜੀਣਾ ਸਿੱਖਿਆ ਮਰਦੇ ਮਰਦੇ ਨਹੀਂ 8 ਦਿਨਾਂ ਚ ਡਾਇਰੀ ਭਰਤੀ ਯਾਦ ਤੈਨੂੰ ਕਰਦੇ ਕਰਦੇ ਨਹੀਂ ਤੂੰ ਚੂੜਾ ਬਾਹੀ ਨਾਮ ਮੇਰੇ ਦਾ ਪਾਲਾ ਇੱਕ ਵਾਰੀ ਜਿਸਾ ਮਰ ਜੂ ਸਾਥ ਨਹੀਂ ਛੱਡਦਾ ਕਰ ਇਤਬਾਰ ਸੋਹਣੀ ਨਹੀਂ ਜੇ ਤੂੰ ਨਾ ਹੁੰਦੀ ਜ਼ਿੰਦਗੀ ਵਿੱਚ ਨਸ਼ੇੜੀ ਹੁੰਦਾ ਮੈਂ ਤੇਰੀ ਕਰਕੇ ਬਣਿਆ ਕਲਾਕਾਰ ਸੋਣੀਂ ਇੰਟਰਵਿਊ ਸੌਣ ਲਈ ਹੋ ਗਈ ਮੋਤੂ ਵੀ ਲਿਖਦੀ ਕਹਿੰਦਾ ਵੀ ਕਦੇ ਪੈਸੇ ਪਿੱਛੇ ਛੱਡ ਗਈ ਸੀ ਕਹਿੰਦੀ ਮੋਣੀ ਆਉਂਦਾ ਤੇਰਾ ਅੱਜ ਆਖੇ ਮੈਂ ਤਾਂ ਤੇਰੀਆਂ ਉਹ ਪੈਸਾ ਵੇਖ ਕੇ ਮੇਰਾ ਮੈਂ ਕਦੇ ਜੀ ਦੇ ਪਿੱਛੇ ਰੋਇਆ ਹਾਲਿ ਗਬੌਂਦੀ ਵੇਖੀ ਮੈਂ ਉਹ ਜਿਹੜੀ ਪੈਸਿਆਂ ਕਰਕੇ ਛੱਡ ਗਈ ਸੀ ਹੁਣ ਚੂੜਾ ਪਾ ਕੇ ਰੋਂਦੀ ਵੇਖੀ ਮੈਂ ਸਮਾਜਵਾਦ ਦਿੰਦਾ ਬਿਲਕੁਲ ਦਿੰਦਾ ਜੀ ਪਰ ਜਦੋਂ ਇਨਸਾਨ ਇਹ ਚੀਜ਼ ਸੋਚ ਰਿਹਾ ਦਿੰਦਾ ਵੀ ਨਹੀਂ ਯਾਰ ਮੈਨੂੰ ਛੱਡ ਗਈ ਮੈਂ ਖਤਮ ਹੋ ਗਿਆ ਇਹ ਹੋ ਗਿਆ ਉਦੋਂ ਇਨਸਾਨ ਖਤਮ ਜਦੋਂ ਇਨਸਾਨ ਨੇ ਸੋਚ ਲਿਆ ਵੀ ਰੋ ਛੱਡ ਗਈ ਕਾ ਤੂੰ ਛੱਡ ਗਈ ਕੀ ਹੈਣੀ ਮੇਰੇ ਕੋਲ ਫਿਰ ਇਨਸਾਨ ਕੁਝ ਕਰਦਾ ਮੈਨੂੰ ਆਪਣਾ ਘਰ ਦਿੰਦਾ ਸੀ ਹਨਾ ਵੀ ਮੇਰੇ ਘਰੋਂ ਜਿਵੇਂ ਲਾ 500 ਰੁਪਏ ਮੰਗਿਆ ਤਾਂ ਉਹ ਕਿਵੇਂ ਭੇਜਣਗੇ ਮੈਨੂੰ ਪਤਾ ਹੁੰਦਾ ਸੀ ਤੇ ਮੈਂ ਕਦੇ ਘਰਦਿਆਂ ਨੂੰ ਤੰਗ ਨਹੀਂ ਕੀਤਾ ਤੇ ਮੈਨੂੰ ਪੈਸੇ ਪਾਓ ਇਦਾਂ ਕਰੋ ਹਨਾ ਮੈਂ ਆਪਣੇ ਵਿਆਹ ਤੇ ਵੀ ਸਾਰਾ ਖਰਚਾ ਮੈਂ ਆਪ ਕੀਤਾ ਮੈਂ ਗਾਣੇ ਵਿੱਚ ਜਿਹੜੇ ਹਨ ਉਹਨਾਂ ਦੇ ਪੈਸਿਆਂ ਨਾਲ ਮੈਂ ਜੋ ਕੁਝ ਵੀ ਲਿਆ ਆਪਣੇ ਪੈਸਿਆਂ ਨਾਲ ਲਿਆ ਤੇ ਅੱਗੇ ਬਹੁਤ ਕੁਝ ਕਰਾਂਗੀ ਰੱਬ ਸੱਖ ਰੱਖੇ ਜੇ ਕਲਮ ਨਾ ਹੁੰਦੀ ਤੁਹਾਡੇ ਕੋਲ ਫਿਰ ਇਹ ਜਦੋਂ ਬੰਦਾ ਜੇਲ੍ਹ 'ਚ ਜਾਂਦਾ ਬੰਦਾ ਇਹ ਜੀ ਸੋਚਦਾ ਨਾ ਵੀ ਜਾਂ ਤਾਂ ਨਸ਼ੇ-ਨਿਸ਼ੇ ਤੇ ਲੱਗ ਜਾਂਦਾ ਹਨਾ ਜਦੋਂ ਬੰਦੇ ਨੂੰ ਕੋਈ ਸਮਝ ਨਹੀਂ ਹੁੰਦੀ ਹੁੰਦੀ ਹੈ ਨਾ ਜੇਲ੍ਹ 'ਚ ਨਸ਼ਾ ਮਿਲ ਜਾਂਦਾ ਆਮ ਮਿਲਦਾ ਫੈਂਟੇ ਵੀ ਹੁੰਦੇ ਆ ਫੈਂਕੇ ਹੁੰਦੇ ਆ ਫੈਂਕੇ ਬਹੁਤ ਪਸੰਦ ਆਂ ਫੈਂਕਿਆਂ ਦੇ ਬਹੁਤ 20000 ਦਾ ਇੱਕ ਫੈਂਕਾ ਹੁੰਦਾ ਫੈਂਕਾ ਇੱਕ ਵਾਰੀ ਸਮਝਾਓ ਜੀ ਹਿੰਜੂ ਫੈਂਕਾ ਹੁੰਦਾ ਜਿੱਦਾਂ ਕਿ ਮੰਨ ਲਓ ਵੀ ਦੋ ਫੋਨ ਲਾ ਲਓ ਉਹਦੇ ਚਾਰ ਬੁੜੀਆਂ ਅਸੀਂ ਪਾਸੇ ਜਰਦੇ ਦੀਆਂ ਬਣ ਲੀਆਂ ਹਨ ਵੀ ਜਿਹੜੀ ਚੀਜ਼ਾਂ ਨੂੰ ਮੰਗ ਕਰਦੇ ਆ ਅੰਦਰ ਕੈਦੀ ਹਨ ਉਹ ਚੀਜ਼ ਮੰਨ ਲਓ ਜਿਹੜੇ ਅੰਦਰ ਜਿੰਨਾ ਸਰਕਲ ਚੱਲਦਾ ਹਨ ਮਤਲਬ ਬਾਹਰੋਂ ਖੜ ਕੇ ਬੰਦਾ ਬੰਦਾ ਅੰਦਰ ਜੀਹ ਚ ਸੇੜਦਾ ਫਿਰ ਉਹ ਜਿਹੜੀ ਸੈਟਿੰਗ ਹੁੰਦੀ ਆ ਉਹ ਨਿਸ਼ਾਨ ਦਾ ਸਿੱਟਣ ਦਾ ਨਿਸ਼ਾਨਾ ਇੰਨਾ ਤਗੜਾ ਹੁੰਦਾ ਕਿ ਮੈਂ ਕਹਾਂ ਜੇ ਤੁਸੀਂ ਕਹਿੰਦੇ ਵੀ ਆ ਬਾਰੀ